ਨਵਨੀਤ।
ਹਾਂਜੀ ਮੰਮੀ।
ਪੁੱਤ, ਸਬਜ਼ੀ ਕੱਟਣ ਲੱਗ ਪਈ ਆ ਤੂੰ? ਟਾਈਮ ਕਿੰਨਾ ਹੋ ਗਿਆ ਤੇ ਸਹੁਰੇ ਨਹੀਂ ਜਾਣਾ ਤੂੰ?
ਮੰਮੀ, ਮੇਰਾ ਨਾ ਸਹੁਰੇ ਜਾਣ ਨੂੰ ਜੀ ਨਹੀਂ ਕਰਦਾ।
ਅੱਜ ਕਿੰਨਾ ਕੁ ਚਿਰ ਹੋਇਆ ਤੇਰੇ ਵਿਆਹ ਨੂੰ ਤੇ ਇਹ ਕਿੰਜ ਦੀਆਂ ਗੱਲਾਂ ਕਰਨ ਡਈ ਆ ਤੂੰ?
ਮੰਮੀ, ਕਈ ਵਾਰੀ ਨਾ ਜਾਂਦਿਆਂ ਹੀ ਨੂੰਹਾਂ ਨਾਲ ਇੰਨੇ ਵਿਤਕਰੇ ਹੋਣ ਲੱਗ ਪੈਂਦੇ ਆ ਕਿ ਫਿਰ ਸਾਰੀ ਉਮਰ ਉੱਥੇ ਕੱਟਣ ਨੂੰ ਜੀ ਨਹੀਂ ਕਰਦਾ।
ਪੁੱਤ, ਪੇਕੇ ਘਰੋਂ ਨਾ ਹਮੇਸ਼ਾ ਧੀ ਦੀ ਡੋਲੀ ਉੱਠਦੀ ਆ ਤੇ ਸਹੁਰੇ ਘਰੋਂ ਅਰਥੀ ਉੱਠਦੀ ਆ, ਤੇ ਧੀਆਂ ਨੂੰ ਥੋੜਾ ਬਹੁਤਾ ਐਡਜਸਟ ਕਰਨਾ ਹੀ ਪੈਂਦਾ ਵਾ।
ਮਾਂ ਪਿਓ ਦੀਆਂ ਨਾ ਇਹਨਾਂ ਗੱਲਾਂ ਕਰਕੇ ਹੀ ਕਈ ਧੀਆਂ ਨਾ ਆਪਣਾ ਸਾਰਾ ਦੁੱਖ ਦਰਦ ਆ ਨਾ ਆਪਣੇ ਅੰਦਰ ਹੀ ਲੁਕੋ ਛੱਡਦੀਆਂ ਵਾ। ਉਹ ਆਪਣੇ ਮਾਂ ਪਿਓ ਨੂੰ ਕੁਝ ਨਹੀਂ ਦੱਸਦੀਆਂ ਕਿ ਸਾਡਾ ਮਾਂ ਪਿਓ ਨਾ ਦੁਖੀ ਹੋਵੇ। ਮੰਮੀ, ਧੀਆਂ ਇੰਨੀਆਂ ਵੀ ਕਮਲੀਆਂ ਨਹੀਂ ਹੁੰਦੀਆਂ ਕਿ ਉਹ ਆਪਣਾ ਘਰ ਆਪ ਹੀ ਖਰਾਬ ਕਰਨਗੀਆਂ, ਪਰ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਆ ਨਾ, ਉਹ ਫੇਰ ਹੀ ਪੇਕੇ ਘਰ ਆ ਕੇ ਤੇ ਰੋਂਦੀਆਂ ਆ।
ਤੇਰੀ ਗੱਲ ਵੀ ਬਿਲਕੁਲ ਸਹੀ ਆ। ਅਸੀਂ ਹਮੇਸ਼ਾ ਖੜੇ ਆ ਤੇਰੇ ਨਾਲ। ਤੇਰੇ ਵਾਸਤੇ ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿਣਗੇ।
ਮੰਮੀ, ਧੀਆਂ ਨੂੰ ਨਾ ਮਾਂ ਪਿਓ ਦਾ ਇੰਨਾ ਹੀ ਹੌਸਲਾ ਬਹੁਤ ਹੁੰਦਾ ਆ। ਚਲੋ ਠੀਕ ਆ, ਮੈਂ ਤਿਆਰ ਹੁੰਦੀ ਆ ਤੇ ਮੈਂ ਚੱਲਦੀ ਆ।
ਚੱਲ ਠੀਕ ਆ ਮੇਰੀ ਧੀ।